ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਹੜਾ ਵਾ ਬਾਹਰ ਅੱਜ ਬਹੁਤ ਬਾਰਿਸ਼ ਹੋ ਰਹੀ ਹੈ, ਲੱਗਦਾ ਹੈ ਸਾਰੇ ਪੰਜਾਬ 'ਚ ਹੀ ਮੀਂਹ ਪੈ ਰਿਹਾ। ਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ। ਸਾਡੇ ਤਾਂ ਰਾਤ ਤੋਂ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਤੇ ਅੱਜ ਦੀ ਵੀਡੀਓ ਵਿੱਚ ਦੋ ਚਾਰ ਮੈਨੂੰ ਕਮੈਂਟ ਆਏ ਸੀਗੇ। ਇੱਕ ਸਿਸਟਰ ਨੇ ਮੈਨੂੰ ਬਾਰ-ਬਾਰ ਕਮੈਂਟ ਕੀਤਾ ਸੀਗਾ ਕਿ ਤੁਸੀਂ ਨੈਚੁਰਲ ਜਿਹੜਾ ਹੇਅਰ ਕਲਰ ਵਾ, ਤੁਸੀਂ ਆਪਣੇ ਵਾਲਾਂ ਨੂੰ, ਪਹਿਲਾਂ ਤਾਂ ਉਹਨਾਂ ਨੇ ਇਹ ਪੁੱਛਿਆ ਵੀ ਤੁਸੀਂ ਆਪਣੇ ਵਾਲਾਂ ਨੂੰ ਡਾਈ ਕਰਦੇ ਹੋ ਕਿ ਕਲਰ, ਕੋਈ ਮਹਿੰਦੀ ਲਗਾਉਂਦੇ ਹੋ? ਤੇ ਇਹਦਾ ਜਵਾਬ ਇਹ ਹੈ ਜੀ, ਮੈਂ ਆਪਣੇ ਵਾਲਾਂ ਨੂੰ ਕਲਰ ਨਹੀਂ ਕਰਦੀ ਹੈਗੀ, ਮੈਂ ਮਹਿੰਦੀ ਲਗਾਉਂਦੀ ਹਾਂ ਨੈਚੁਰਲ ਹੋਮਮੇਡ, ਮਤਲਬ ਕਿ ਜਿਹੜੀ ਨੈਚੁਰਲ ਚੀਜ਼ਾਂ ਤੋਂ ਤਿਆਰ ਹੁੰਦੀ ਆ। ਮੈਂ ਕੋਈ ਵੀ ਜਿਹੜਾ ਵਾ ਕੈਮੀਕਲ ਵਾਲਾ ਕਲਰ ਆਪਣੇ ਵਾਲਾਂ ਤੇ ਯੂਜ਼ ਨਹੀਂ ਕਰਦੀ। ਯੂਜ਼ ਕਰਦੀ ਸੀਗੀ ਪਹਿਲਾਂ ਮੈਂ, ਅੱਜ ਤੋਂ 1-2 ਸਾਲ ਪਹਿਲਾਂ ਮੈਂ ਯੂਜ਼ ਕਰਦੀ ਸੀਗੀ, ਬਟ ਉਹਦੇ ਨਾਲ ਜਿਹੜੇ ਮੇਰੇ ਵਾਲ ਵਾ ਉਹ ਟੁੱਟਣੇ ਸ਼ੁਰੂ ਹੋ ਗਏ, ਝੜਨੇ ਸ਼ੁਰੂ ਹੋ ਗਏ ਤੇ ਬਹੁਤ ਪਤਲੇ ਹੋ ਗਏ ਤੇ ਮੇਰੇ ਜਿਹੜੇ ਵਾਲ ਵਾਈਟ ਵਾ ਉਹ ਤੇਜ਼ੀ ਦੇ ਨਾਲ ਵਧਣ ਲੱਗ ਪਏ। ਤੇ ਉਹਦੇ ਨਾਲ ਮੇਰੇ ਆਈਬ੍ਰੋ ਵਿੱਚ ਵੀ ਇੱਕ ਦੋ ਵਾਲ ਜਿਹੜੇ ਵਾਈਟ ਹੋ ਗਏ ਤੇ ਇਸ ਦੇ ਚੱਕਰ ਵਿੱਚ ਜਿਹੜਾ ਮੈਂ ਕੈਮੀਕਲ ਵਾਲਾ ਕਲਰ ਲਗਾਉਣਾ ਬੰਦ ਕਰ ਦਿੱਤਾ, ਕਿਉਂਕਿ ਇਹਦੇ ਨਾਲ ਮੇਰੇ ਅੱਖਾਂ ਤੇ ਵੀ ਅਸਰ ਪੈਂਦਾ ਸੀਗਾ, ਅੱਖਾਂ 'ਚ ਜਲਨ ਹੋਣ ਲੱਗ ਪੈਂਦੀ ਸੀਗੀ। ਤੇ ਵਾਲ ਵੀ ਜੇ ਮੈਂ ਕਾਲਾ ਲਗਾਉਂਦੀ ਸੀ ਤਾਂ ਬਿਲਕੁਲ ਕਾਲੇ ਹੋ ਜਾਂਦੇ ਸੀਗੇ ਤੇ ਬਾਅਦ ਵਿੱਚ ਝਾੜੂ ਟਾਈਪ ਜਿਹੇ ਹੋ ਜਾਂਦੇ ਸੀਗੇ। ਤੇ ਇਸ ਕਰਕੇ ਮੈਂ ਵਾਲਾਂ ਨੂੰ ਉਹ ਜਿਹੜਾ ਵਾ ਕੈਮੀਕਲ ਵਾਲਾ ਕਲਰ ਲਗਾਉਣਾ ਛੱਡ ਕੇ ਤਾਂ ਮੈਂ ਆਪਣੇ ਵਾਲਾਂ ਨੂੰ ਨੈਚੁਰਲ ਜਿਹੜਾ ਕਲਰ ਵਾ, ਹਰੀ ਮਹਿੰਦੀ, ਉਹ ਲਗਾਉਂਦੀ ਆ। ਤੇ ਉਹ ਕਿਸ ਤਰੀਕੇ ਦੇ ਨਾਲ ਲਗਾਉਂਦੀ ਆ ਕਿ ਉਹ ਬਹੁਤ ਹੀ ਵਧੀਆ ਜਿਹੜਾ ਕਲਰ ਲੈ ਕੇ ਆਉਂਦਾ ਹੈ ਤੇ ਬਰਾਊਨਿਸ਼ ਜਿਹੇ ਤੁਹਾਡੇ ਵਾਲ ਹੋ ਜਾਂਦੇ ਆ, ਡਾਰਕ ਬਰਾਊਨ, ਕਿਉਂਕਿ ਡਾਰਕ ਬਲੈਕ ਕਲਰ ਦੇ ਵਾਲ ਵੀ ਜਿਹੜੇ ਜ਼ਿਆਦਾ ਚੰਗੇ ਨਹੀਂ ਲੱਗਦੇ ਹੈਗੇ ਤੇ ਹਲਕੀ ਹਲਕੀ ਰੈਡਨੈਸ ਜਿਹੀ, ਬਰਾਊਨਿਸ਼ ਜਿਹੀ ਸ਼ੇਡ ਮਾਰਨ ਤਾਂ ਵਾਲ ਸੋਹਣੇ ਲੱਗਦੇ ਆ। ਤੇ ਇਹਦੇ ਨਾਲ ਵਾਲ ਜਿਹੜੇ ਸਿਲਕੀ ਵੀ ਹੁੰਦੇ ਆ ਤੇ ਤੁਹਾਡੀ ਜਿਹੜੀ ਡੈਂਡਰਫ ਆ ਉਹ ਵੀ ਖਤਮ ਹੋ ਜਾਂਦੀ ਆ ਤੇ ਵਾਲ ਜਿਹੜੇ ਹੈਵੀ ਵੀ, ਬਾਉਂਸ ਵਿੱਚ ਹੈਵੀ ਵੀ ਲੱਗਦੇ ਆ। ਤੇ ਜਦੋਂ ਤੋਂ ਮੈਂ ਇਹ ਕਲਰ ਆਪਣਾ ਨੈਚੁਰਲ ਬਣਾ ਕੇ ਜਿਹੜਾ ਵਾ ਲਗਾਉਣਾ ਸ਼ੁਰੂ ਕੀਤਾ ਵਾ, ਤੇ ਉਦੋਂ ਤੋਂ ਮੇਰੇ ਵਾਲ ਜਿਹੜੇ ਆ ਕਾਫੀ ਜਿਹੜੇ ਸਿਲਕੀ ਵੀ ਹੋ ਗਏ ਆ, ਮੇਰੀ ਡੈਂਡਰਫ ਵੀ ਖਤਮ ਹੋ ਗਈ ਹੈ ਤੇ ਵਾਲਾਂ ਦੀਆਂ ਰੂਟਸ ਵੀ ਮਜ਼ਬੂਤ ਹੋ ਗਈਆਂ। ਤੇ ਇਹ ਮੈਂ ਮਹੀਨੇ ਦੇ ਵਿੱਚ ਸਿਰਫ ਦੋ ਵਾਰੀ ਯੂਜ਼ ਕਰਦੀ ਆ, 15 ਕੁ ਦਿਨ ਬਾਅਦ ਮੈਂ ਇਹਨੂੰ ਲਗਾਉਂਦੀ ਆ। ਇਹ ਨਹੀਂ ਕਿ ਮੈਂ ਦਾ 5-7 ਦਿਨ ਬਾਅਦ ਲਗਾਉਂਦੀ ਆ, 15 ਕੁ ਦਿਨ ਬਾਅਦ ਮੈਂ ਲਗਾਉਂਦੀ ਆ। ਤੇ ਕਈ ਵਾਰੀ ਤਾਂ ਮਹੀਨੇ ਵਿੱਚ ਵੀ ਮੈਂ ਇੱਕ ਵਾਰੀ ਲਗਾਉਂਦੀ ਆ ਸਰਦੀਆਂ ਦੇ ਵਿੱਚ, ਗਰਮੀ ਵਿੱਚ ਮਹੀਨੇ 'ਚ ਦੋ ਵਾਰੀ ਲਗਾ ਲਈਦਾ। ਤੇ ਹੁਣ ਮੈਂ ਜਿਹੜਾ ਲਗਾਉਣਾ ਸੀਗਾ ਤੇ ਉਹਨਾਂ ਨੂੰ ਮੈਂ ਕਮੈਂਟ ਕਰਕੇ ਦੱਸਿਆ ਸੀਗਾ ਕਿ ਜਿਸ ਦਿਨ ਮੈਂ ਲਗਾਵਾਂਗੀ ਤੇ ਮੈਂ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਅੱਜ ਮੈਂ ਬਣਾਉਣ ਲੱਗੀ ਹਾਂ, ਕਿਉਂਕਿ ਇਹ ਜਿਹੜਾ ਵਾ ਘੋਲ ਵਾ ਇਹਨੂੰ ਮੈਂ ਰਾਤ ਨੂੰ ਬਣਾ ਕੇ ਰੱਖ ਲੈਂਦੀ ਹਾਂ ਤੇ ਫਿਰ ਸਵੇਰੇ ਆਪਣੇ ਜਿਹੜੇ ਵਾਲਾਂ ਤੇ ਅਪਲਾਈ ਕਰਦੀ ਹਾਂ।
ਤੇ 3-4 ਘੰਟੇ ਲੱਗਾ ਰਹਿਣ ਦਿੰਦੀ ਹਾਂ ਤੇ ਉਸ ਤੋਂ ਬਾਅਦ ਵਾਸ਼ ਕਰਕੇ ਤੇ ਫਿਰ ਆਪਣੇ ਵਾਲ ਜਿਹੜੇ ਆ ਉਹ ਨੈਚੁਰਲ ਜਿਹੜੇ ਕਲਰ ਵਾਲੇ ਹੋ ਜਾਂਦੇ ਆ, ਹਲਕੇ ਹਲਕੇ ਰੈੱਡ ਬਰਾਊਨ ਜਿਹੇ ਹੋ ਜਾਂਦੇ ਆ। ਤੇ ਇਹਦੇ ਨਾਲ ਜਿਹੜੇ ਅੱਗੋਂ ਤੋਂ ਵਾਲ ਜਿਹੜੇ ਆ ਵਾਈਟ ਹੋਣੇ, ਉਹ ਵੀ ਕਾਫੀ ਘਟ ਜਾਂਦੇ ਆ ਤੇ ਤੁਹਾਡੇ ਵਾਲ ਜਿਹੜੇ ਆ ਦੁੱਗਣੀ ਸਪੀਡ ਦੇ ਨਾਲ ਵੱਧਦੇ ਆ। ਤੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਅਸੀਂ ਮਹਿੰਦੀ ਨੂੰ ਤਿਆਰ ਕਰਨਾ ਹੈ। ਹਾਂਜੀ, ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਲੋਹੇ ਦਾ ਜਿਹੜਾ ਬਰਤਨ ਲੈਣਾ ਹੈ। ਇਹ ਲੋਹੇ ਦੀ ਕੜਾਹੀ ਹੈ ਸਾਡੇ ਘਰ, ਤੁਸੀਂ ਵੱਡੀ ਛੋਟੀ ਜਿੱਡੀ ਵੀ ਹੋਵੇ ਤੁਸੀਂ ਲੈ ਸਕਦੇ ਹੋ। ਤੇ ਇਹਦੇ ਵਿੱਚ ਅਸੀਂ ਜਿਹੜਾ ਵਾ ਉਹ ਮਿਕਸਚਰ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਲਵਾਂਗੇ ਅਸੀਂ ਹਰੀ ਮਹਿੰਦੀ। ਤੁਸੀਂ ਕੋਈ ਵੀ ਕੰਪਨੀ ਦੀ ਲੈ ਸਕਦੇ ਹੋ, ਮੇਰੇ ਕੋਲ ਸ਼ਹਿਨਾਜ਼ ਹੈ, ਤੁਸੀਂ ਹਿਨਾ ਮਹਿੰਦੀ, ਜੋ ਵੀ ਤੁਹਾਨੂੰ ਮਿਲੇ ਤੁਸੀਂ ਉਹ ਮਹਿੰਦੀ ਲੈ ਸਕਦੇ ਹੋ। ਤੇ ਆਪਣੇ ਵਾਲਾਂ ਦੇ ਅਕੋਰਡਿੰਗ, ਜਿੰਨੀ ਕੁ ਤੁਹਾਡੇ ਵਾਲਾਂ ਦੀ ਲੈਂਥ ਵਾ, ਉਹਦੇ ਅਕੋਰਡਿੰਗ ਤੁਸੀਂ ਮਹਿੰਦੀ ਲੈ ਲੈਣੀ ਹੈ। ਤੇ ਮੈਂ ਆਪਣੇ ਵਾਲਾਂ ਦੇ ਅਕੋਰਡਿੰਗ ਜਿਹੜੀ ਮਹਿੰਦੀ ਲੈ ਲਵਾਂਗੀ। ਕਈਆਂ ਦੇ ਵਾਲ ਲੰਬੇ ਹੁੰਦੇ ਨੇ, ਭਾਰੇ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਲਗਾਉਣੀ ਪੈਂਦੀ ਹੈ। ਤੇ ਫਸਟ ਟਾਈਮ ਵਿੱਚ ਤਾਂ ਇਹ ਮਹਿੰਦੀ ਜ਼ਿਆਦਾ ਲੱਗਦੀ ਹੈ, ਫਿਰ ਜਦੋਂ ਤੁਸੀਂ ਦੋ ਤਿੰਨ ਵਾਰੀ ਆਪਣੇ ਅਪਲਾਈ ਕਰ ਲੋਗੇ, ਉਸ ਤੋਂ ਬਾਅਦ ਫਿਰ ਇਹ ਥੋੜ੍ਹੀ ਲੱਗਣ ਲੱਗ ਪੈਂਦੀ ਹੈ, ਕਿਉਂਕਿ ਫਸਟ ਟਾਈਮ ਜਿਹੜਾ ਇਹਦਾ ਕਲਰ ਵਾ ਉਹ ਥੋੜ੍ਹਾ ਔਖਾ ਚੜ੍ਹਦਾ ਹੈ। ਤੇ ਜਿਨ੍ਹਾਂ ਨੇ ਫਸਟ ਟਾਈਮ ਲਗਾਉਣੀ ਆ, ਉਹਨਾਂ ਨੂੰ ਇਹ ਘਬਰਾਉਣ ਨਾ ਕਿ ਸਾਡੇ ਕਲਰ ਨਹੀਂ ਚੜ੍ਹਿਆ। ਤੇ ਇੱਕ ਦੋ ਵਾਰੀ ਤੁਸੀਂ ਲਗਾਓਗੇ ਤਾਂ ਫਿਰ ਤੁਹਾਡੇ ਵਾਲਾਂ ਤੇ ਰੰਗ ਵਧੀਆ ਚੜ੍ਹ ਜਾਵੇਗਾ। ਮੈਂ ਆਪਣੇ ਵਾਲਾਂ ਦੇ ਅਕੋਰਡਿੰਗ ਇੰਨੀ ਮਹਿੰਦੀ ਲੈ ਲਈ ਹੈ। ਤੇ ਇਹਦੇ ਵਿੱਚ ਅਸੀਂ ਮਿਲਾਵਾਂਗੇ ਜੀ ਹਲਦੀ। ਹਲਦੀ ਨੂੰ ਤੁਸੀਂ ਤਵੇ ਤੇ ਗਰਮ ਕਰਕੇ ਵੀ ਲੈ ਸਕਦੇ ਹੋ ਤੇ ਤੁਸੀਂ ਇਸ ਤਰੀਕੇ ਨਾਲ ਵੀ ਲੈ ਸਕਦੇ ਹੋ। ਤਵੇ ਤੇ ਤੁਸੀਂ ਗਰਮ ਕਰਕੇ ਇਹਨੂੰ ਚੰਗੀ ਤਰੀਕੇ ਨਾਲ ਬਲੈਕ ਕਰ ਲਓ, ਤੇ ਜੇ ਤੁਸੀਂ ਜ਼ਿਆਦਾ ਬਲੈਕਿਸ਼ ਵਾਲ ਚਾਹੁੰਦੇ ਹੋ ਤਾਂ ਫਿਰ ਤੁਸੀਂ ਤਵੇ ਤੇ ਚੰਗੀ ਤਰੀਕੇ ਦੇ ਨਾਲ ਇਹਨੂੰ ਭੁੰਨ ਲਓ, ਬਲੈਕ ਕਰ। ਤੇ ਬਟ ਮੈਨੂੰ ਜਿਹੜਾ ਵਾ ਉਹ ਰੈਡਨੈਸ ਜਿਹੀ ਵਾਲਾਂ ਦੇ ਵਿੱਚ ਵਧੀਆ ਲੱਗਦੀ ਹੈ ਤੇ ਮੈਂ ਇਸੇ ਤਰੀਕੇ ਨਾਲ ਲਵਾਂਗੀ। ਤੇ ਹਲਦੀ ਵੀ ਵਾਲਾਂ ਵਾਸਤੇ ਬਹੁਤ ਵਧੀਆ ਹੈ। ਤੇ ਇਹਦੇ ਵਿੱਚ ਅਸੀਂ 1 ਚਮਚ ਲਵਾਂਗੇ, ਇਹ ਹੈ ਜੀ ਆਮਲਾ ਪਾਊਡਰ। ਆਮਲਾ ਪਾਊਡਰ ਦਾ ਅਸੀਂ 1 ਚਮਚ ਇਹਦੇ ਵਿੱਚ ਲੈ ਲਿਆ ਵੱਡਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਦਹੀਂ। ਦਹੀਂ ਦੇ ਵੀ ਅਸੀਂ ਵੱਡੇ 2 ਚਮਚ ਦੇ ਤਕਰੀਬਨ ਦਹੀਂ ਸੀਗਾ, ਉਹਨੂੰ ਐਡ ਕਰ ਲਿਆ। ਤੇ ਜੇ ਤੁਹਾਡੇ ਕੋਲ ਬੀਟਰੂਟ ਅਵੇਲੇਬਲ ਹੋਵੇ ਤਾਂ ਚੁਕੰਦਰ ਜਿਹਨੂੰ ਕਹਿੰਦੇ ਆ, ਤੁਸੀਂ ਉਹਦਾ ਜੂਸ ਵੀ ਲੈ ਸਕਦੇ ਹੋ। ਤੇ ਅੱਧੀ ਕੁ ਕੌਲੀ ਤੁਸੀਂ ਉਹਦਾ ਜੂਸ ਲੈ ਲਓ। ਸਰਦੀਆਂ ਦੇ ਵਿੱਚ ਉਹ ਆਮ ਹੁੰਦੀ ਹੈ, ਜਦੋਂ ਉਹ ਹੁੰਦੀ ਹੈ ਸਰਦੀਆਂ 'ਚ ਅਸੀਂ ਆਪਣੇ ਲਗਾਉਂਦੇ ਆ, ਤਾਂ ਫਿਰ ਜਦੋਂ ਮਿਲ ਜਾਂਦੀ ਹੈ ਮੈਂ ਉਹਦਾ ਜੂਸ ਵੀ ਲੈਂਦੀ ਹਾਂ, ਬਟ ਅੱਜ ਕੱਲ੍ਹ ਸਾਡੇ ਕੋਲ ਨਹੀਂ ਹੈਗੀ ਤਾਂ ਉਹ ਅਸੀਂ ਸਕਿਪ ਕਰ ਦਿੱਤੀ। ਤੇ ਇਹ ਹੈ ਜੀ ਚਾਹ ਪੱਤੀ ਵਾਲਾ ਪਾਣੀ। ਚਾਹ ਪੱਤੀ ਦੇ 2 ਕੁ ਚਮਚ ਮੈਂ ਜਿਹੜੇ ਆ ਉਹ ਉਬਾਲ ਕੇ ਤੇ ਪਾਣੀ ਨੂੰ ਠੰਡਾ ਕਰ ਲਿਆ ਤੇ ਇਹਦੇ ਵਿੱਚ ਤਿੰਨ ਚਾਰ ਲੌਂਗ ਜਿਹੜੇ ਆ ਉਹ ਮਿਕਸ ਕਰ ਲਏ। 2 ਚਮਚ ਚਾਹ ਪੱਤੀ ਦੇ ਤੇ ਤਿੰਨ ਚਾਰ ਲੌਂਗ ਜਿਹੜੇ ਆ ਉਹ ਪਾਣੀ ਵਿੱਚ ਚੰਗੀ ਤਰੀਕੇ ਨਾਲ ਉਬਾਲ ਕੇ ਤੇ ਪਾਣੀ ਨੂੰ ਛਾਣ ਲਿਆ ਤੇ ਪਾਣੀ ਜਦੋਂ ਠੰਡਾ ਹੋ ਜੇ, ਫਿਰ ਤੁਸੀਂ ਇਹਨੂੰ ਘੋਲ ਬਣਾਉਣਾ ਤੇ ਇਸ ਪਾਣੀ ਦੇ ਨਾਲ ਅਸੀਂ ਜਿਹੜਾ ਵਾ ਉਹ ਘੋਲ ਬਣਾਵਾਂਗੇ। ਤੇ ਇਹਦਾ ਜਿਹੜਾ ਕਲਰ ਵਾ ਉਹ ਬਹੁਤ ਹੀ ਵਧੀਆ ਹੁੰਦਾ ਹੈ ਤੇ ਇਹ ਇੱਕ ਐਜ਼ ਏ ਪੈਕ ਦੇ ਤੌਰ ਤੇ ਵੀ ਵਾਲਾਂ ਤੇ ਕੰਮ ਕਰਦੀ ਹੈ ਤੇ ਵਾਲਾਂ ਦੀਆਂ ਜਿਹੜੀਆਂ ਪ੍ਰੋਬਲਮਸ ਵਾ ਉਹਨਾਂ ਨੂੰ ਖਤਮ ਕਰ ਦਿੰਦੀ ਹੈ। ਹੁਣ ਇਹਦੇ ਵਿੱਚ ਅਸੀਂ 2 ਕੁ ਚਮਚ ਦੇ ਤਕਰੀਬਨ ਐਲੋਵੀਰਾ ਜੈਲ ਜਿਹੜੀ ਆ ਉਹ ਐਡ ਕਰ ਲਵਾਂਗੇ। ਤੇ ਇਹ ਇੱਕ ਬਹੁਤ ਹੀ ਵਧੀਆ ਪੈਕ ਤੇ ਇੱਕ ਤੁਹਾਡਾ ਕਲਰ ਮਹਿੰਦੀ ਜਿਹੜੀ ਬਣ ਕੇ ਤਿਆਰ ਹੋ ਗਿਆ ਹੈ। ਤੇ ਇਹਨੂੰ ਅਸੀਂ ਓਵਰਨਾਈਟ ਜਿਹੜਾ ਵਾ ਇਸੇ ਤਰੀਕੇ ਦੇ ਨਾਲ ਢੱਕ ਕੇ ਰੱਖ ਦੇਵਾਂਗੇ ਤੇ ਸਵੇਰ ਨੂੰ ਇਹ ਜਿਹੜਾ ਬੈਟਰ ਵਾ ਉਹ ਕਾਲਾ ਹੋ ਜਾਵੇਗਾ, ਕਿਉਂਕਿ ਲੋਹੇ ਦੀ ਕੜਾਹੀ ਵਿੱਚ ਆਇਰਨ ਆ ਤੇ ਇੱਕ ਜਿਹੜਾ ਅਸੀਂ ਆਮਲਾ ਪਾਊਡਰ ਪਾਇਆ ਉਹਦੇ ਨਾਲ ਇਹ ਵਾਲਾਂ ਨੂੰ ਬਲੈਕਿਸ਼ ਵੀ ਕਰਦਾ ਹੈ। ਤੇ ਸਵੇਰ ਨੂੰ ਇਹ ਥੋੜ੍ਹੀ ਜਿਹੀ ਥਿਕ ਹੋ ਜਾਵੇਗੀ ਤੇ ਫਿਰ ਜਿਹੜਾ ਬਾਕੀ ਇਹ ਪਾਣੀ ਬਚਿਆ ਹੈ ਇਹਦੇ ਨਾਲ ਅਸੀਂ ਇਹਨੂੰ ਥੋੜ੍ਹਾ ਪਤਲਾ ਕਰ ਲਵਾਂਗੇ ਤੇ ਸਵੇਰੇ ਜਦੋਂ ਅਸੀਂ ਅਪਲਾਈ ਕਰਾਂਗੇ ਤਾਂ ਫਿਰ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਫਿਰ ਉਸ ਤੋਂ ਬਾਅਦ ਅਸੀਂ ਵਾਲ ਵਾਸ਼ ਕਰਕੇ ਦਿਖਾਵਾਂਗੇ ਕਿ ਉਹਨਾਂ ਦਾ ਕਿਸ ਤਰੀਕੇ ਦਾ ਟੈਕਸਚਰ ਹੈ ਤੇ ਕਿਸ ਤਰੀਕੇ ਦਾ ਕਲਰ ਚੜ੍ਹਿਆ ਹੈ। ਤੇ ਹੁਣ ਅਸੀਂ ਓਵਰਨਾਈਟ ਇਹਨੂੰ ਭਿੱਜੀ ਰਹਿਣ ਦੇਵਾਂਗੇ ਇਸੇ ਤਰੀਕੇ ਨਾਲ ਢੱਕ ਕੇ।
ਤੇ ਹਾਂਜੀ, ਇੱਥੇ ਜਿਹੜਾ ਕਲਰ ਵਾ ਉਹ ਸਵੇਰ ਦਾ ਟਾਈਮ ਆ ਤੇ ਦੇਖੋ ਜਿਹੜੀ ਮਹਿੰਦੀ ਭਿਉਂ ਕੇ ਰੱਖੀ ਸੀਗੀ, ਉਹਨੇ ਸਾਈਡਾਂ ਤੇ ਹਲਕਾ ਹਲਕਾ ਬਲੈਕ ਕਲਰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਕਿਉਂਕਿ ਇਹ ਆਇਰਨ ਦੀ ਕੜਾਹੀ ਹੈ, ਲੋਹਾ ਤੇ ਲੋਹੇ 'ਚ ਆਇਰਨ ਆ ਤੇ ਇਹ ਨਾਲ ਦੀ ਨਾਲ ਜਿਹੜਾ ਵਿੱਚ ਅਸੀਂ ਆਮਲਾ ਪਾਊਡਰ ਪਾਇਆ ਸੀ ਤੇ ਉਹਨੇ ਵੀ ਆਪਣਾ ਬਲੈਕ ਕਲਰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਇਹਨਾਂ ਸਾਰੀ ਚੀਜ਼ਾਂ ਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤੇ ਇਹ ਬਲੈਕ ਬਰਾਊਨ ਕਲਰ ਜਿਹੜਾ ਵਾ ਬਣ ਕੇ ਤਿਆਰ ਹੋ ਜਾਵੇਗਾ ਤੇ ਇੱਕ ਅਲੱਗ ਜਿਹਾ ਕਲਰ ਵਾਲਾਂ ਨੂੰ ਦਿੰਦਾ ਹੈ ਤੇ ਸ਼ਾਈਨ ਦਿੰਦਾ ਹੈ। ਤੇ ਹੁਣ ਅਸੀਂ ਅਪਲਾਈ ਕਰਕੇ ਤੇ ਫਿਰ ਬਾਅਦ ਵਿੱਚ ਧੋ ਕੇ ਮਿਲਾਂਗੇ।
ਵਾਲਾਂ ਤੇ ਜਿਹੜਾ ਅਸੀਂ ਮਹਿੰਦੀ ਸੀਗੀ ਉਹਨੂੰ ਅਪਲਾਈ ਕਰ ਲਿਆ ਤੇ 3-4 ਘੰਟੇ ਰੱਖਣ ਤੋਂ ਬਾਅਦ ਫਿਰ ਅਸੀਂ ਇਹਨੂੰ ਵਾਸ਼ ਕਰ ਲਿਆ ਤੇ ਵਾਲ ਹੁਣ ਸਾਡੇ ਜਿਹੜੇ ਆ ਸੁੱਕ ਗਏ ਆ। ਤੇ ਇਹ ਨੈਕਸਟ ਡੇ ਦੀ ਵੀਡੀਓ, ਰਾਤ ਨੂੰ ਮੈਂ ਕੱਲ੍ਹ ਰਾਤੀ ਮੈਂ ਭਿਉਂ ਕੇ ਰੱਖੀ ਸੀਗੀ, ਸਵੇਰੇ ਅਪਲਾਈ ਕੀਤੀ ਸੀਗੀ ਤੇ ਹੁਣ ਸਿਰ ਨੂੰ ਧੋ ਕੇ ਤੇ ਵਾਲ ਸੁੱਕ ਗਏ ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਆ ਕਿ ਇਹ ਦੇਖੋ ਵਾਲਾਂ ਦਾ ਕਲਰ ਜਿਹੜਾ ਵਾ ਉਹ ਬਹੁਤ ਹੀ ਵਧੀਆ ਆਉਂਦਾ ਹੈ, ਨਾ ਹੀ ਡਾਰਕ ਬਲੈਕ ਹੁੰਦਾ ਹੈ ਤੇ ਨਾ ਹੀ ਜਿਹੜਾ ਵਾ ਉਹ ਰੈੱਡ ਰੈੱਡ ਜਿਹੀ ਸ਼ੇਡ ਆਉਂਦੀ ਆ। ਇਹ ਬਲੈਕ ਬਰਾਊਨ ਜਿਹਾ ਮਿਕਸ ਜਿਹਾ ਆਉਂਦਾ ਹੈ ਤੇ ਬਹੁਤ ਜ਼ਿਆਦਾ ਸ਼ਾਈਨ ਆ ਜਾਂਦੀ ਵਾਲਾਂ 'ਚ ਤੇ ਵਾਲ ਜਿਹੜੇ ਬਿਲਕੁਲ ਐਨ ਇੱਕ ਇਹ ਪੈਕ ਦੀ ਤਰ੍ਹਾਂ ਵੀ ਕੰਮ ਕਰਦਾ ਹੈ ਤੇ ਵਾਲ ਜਿਹੜੇ ਆ ਹੈਲਦੀ ਹੋ ਜਾਂਦੇ ਨੇ ਤੇ ਇਹਨਾਂ ਦਾ ਬਾਉਂਸ ਜਿਹੜਾ, ਵਾਲ ਜਿਹੜੇ ਆ ਫਲਫੀ ਫਲਫੀ, ਫੁੱਲੇ ਫੁੱਲੇ ਹੋ ਜਾਂਦੇ ਨੇ ਤੇ ਬਹੁਤ ਹੀ ਜਿਹੜਾ ਵਾ ਉਹ ਸੌਫਟ ਹੋ ਜਾਂਦੇ ਨੇ ਤੇ ਸਿਲਕੀ ਹੋ ਜਾਂਦੇ ਨੇ। ਤੇ ਮੇਰੇ ਵਾਲ ਜਿਹੜੇ ਬਹੁਤ ਕਰਲੀ ਸੀਗੇ ਨੀਚਿਓਂ ਇੱਥੋਂ ਦੇਖੋ, ਤੇ ਹੁਣ ਵਾਲ ਜਿਹੜੇ ਮੇਰੇ ਕਾਫੀ ਜਿਹੜੇ ਸਟਰੇਟ ਹੋ ਚੁੱਕੇ ਨੇ ਪਹਿਲਾਂ ਨਾਲੋਂ ਤੇ ਇਹ ਜਿਹੜੇ ਵਧਣੇ ਵੀ ਸ਼ੁਰੂ ਹੋ ਗਏ ਨੇ। ਪਹਿਲਾਂ ਬਿਲਕੁਲ ਵੀ ਨਹੀਂ ਸੀ ਵਧਦੇ ਤੇ ਦੋ ਮੂੰਹੇ ਸੀਗੇ ਤੇ ਇਹਨਾਂ ਦੇ ਨਾਲ ਜਿਹੜੇ ਮੇਰੇ ਵਾਲ ਵਧਣੇ ਤੇ ਇਹਨਾਂ ਦੇ ਵਿੱਚ ਜਿਹੜੇ ਮੇਰੇ ਵਾਲ ਟੁੱਟਣੇ ਵੀ ਬਹੁਤ ਜ਼ਿਆਦਾ ਘਟ ਗਏ ਨੇ। ਇਹ ਤੁਸੀਂ ਦੇਖ ਸਕਦੇ ਹੋ, ਕੰਘੀ ਦੇ ਵਿੱਚ ਦੋ ਚਾਰ ਵਾਲ ਹੀ ਆ ਮਾਤਰ ਜਿਹੜੇ ਆਏ ਨੇ ਤੇ ਬਹੁਤ ਵਧੀਆ ਜਿਹੜੇ ਤੁਹਾਡੇ ਹੈਲਦੀ ਵਾਲ ਹੋ ਜਾਂਦੇ ਨੇ। ਤੇ ਜਿਹੜੇ ਕੈਮੀਕਲ ਵਾਲੇ ਕਲਰ ਲਗਾਉਂਦੇ ਨੇ, ਉਹ ਇਸ ਚੀਜ਼ ਨੂੰ ਅਪਲਾਈ ਕਰ ਸਕਦੇ ਨੇ ਤੇ ਆਪਣੇ ਵਾਲਾਂ ਨੂੰ ਜਿਹੜਾ ਵਾ ਉਹ ਹੈਲਦੀ ਬਣਾ ਸਕਦੇ ਨੇ। ਤੇ ਜਿਹੜੇ ਤੁਹਾਡੇ ਆਈਜ਼ ਨੂੰ ਦਰਦ ਹੁੰਦੀ ਆ, ਇਹਦੇ ਨਾਲ ਜਿਹੜਾ ਵੀ ਜਦੋਂ ਅਸੀਂ ਕੈਮੀਕਲ ਵਾਲੇ ਕਲਰ ਲਗਾਉਂਦੇ ਤਾਂ ਸਾਡੀ ਅੱਖਾਂ ਵੀ ਦੁਖਣ ਲੱਗ ਪੈਂਦੀਆਂ ਨੇ, ਅੱਖਾਂ ਦੀ ਜਿਹੜੀ ਰੋਸ਼ਨੀ ਆ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਨ੍ਹਾਂ ਦੇ ਬਲੈਮਿਸ਼ ਹੁੰਦੀਆਂ ਨੇ, ਛਾਈਆਂ ਹੁੰਦੀਆਂ ਨੇ, ਉਹ ਜਿਹੜੀਆਂ ਇਹ ਕੈਮੀਕਲ ਵਾਲੇ ਕਲਰ ਲਗਾਉਣ ਦੇ ਨਾਲ ਜ਼ਿਆਦਾ ਡਾਰਕ ਹੋਣ ਲੱਗ ਪੈਂਦੀਆਂ ਨੇ। ਤੇ ਇਸ ਕਰਕੇ ਤੁਸੀਂ ਨੈਚੁਰਲ ਚੀਜ਼ਾਂ ਤੇ ਆਓ। ਜਦੋਂ ਤੋਂ ਮੈਂ ਇਹ ਕਲਰ ਵਾਲੀ ਮਹਿੰਦੀ ਲਗਾਉਣੀ ਸ਼ੁਰੂ ਕੀਤੀ ਹੈ ਨੈਚੁਰਲ, ਉਦੋਂ ਦੇ ਮੇਰੇ ਵਾਲ ਜਿਹੜੇ ਅੱਗੇ ਤੋਂ ਜਿਹੜੇ ਵਾਈਟ ਹੋਣੇ ਰੁਕ ਗਏ ਨੇ ਤੇ ਇਹਨਾਂ ਦਾ ਵੀ ਕਲਰ ਜਿਹੜਾ ਵਧੀਆ ਹੋਈ ਜਾਂਦਾ ਹੈ। ਤੇ ਇਸ ਤੋਂ ਬਾਅਦ ਤੁਸੀਂ ਜਿਹੜਾ ਵਾ ਮੈਂ ਸੀਰਮ ਬਣਾ ਕੇ ਰੱਖਿਆ ਹੋਇਆ ਹੈ ਤੇ ਉਹਨੂੰ ਤੁਸੀਂ ਅਪਲਾਈ ਕਰ ਲੈਣਾ। ਮੈਂ ਅਪਲਾਈ ਕਰ ਲਿਆ ਸੀਗਾ ਤੇ ਧੁੱਪ, ਸੌਰੀ, ਪੱਖੇ ਥੱਲੇ ਉਹਨੂੰ ਸੁਕਾ ਲਓ ਤੇ ਤੁਸੀਂ ਫਿਰ ਆਪਣੇ ਵਾਲਾਂ ਨੂੰ ਵਾਹ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਪਸੰਦ ਆਈ ਹੋਵੇਗੀ। ਤੇ ਜਿਨ੍ਹਾਂ ਦਾ ਇਹ ਕਮੈਂਟ ਸੀਗਾ ਕਿ ਸਾਨੂੰ ਮਹਿੰਦੀ ਕਿਹੜੀ ਲਗਾਉਂਦੇ ਹੋ, ਉਹਦੀ ਵੀਡੀਓ ਦਿਓ, ਤੇ ਉਹਨਾਂ ਦੀ ਅੱਜ ਫਰਮਾਇਸ਼ ਪੂਰੀ ਹੋ ਗਈ। ਤੇ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।